ਯਾਰ, ਜੇ ਕੱਪੜੇ ਲਾਹੁਣਾ ਹੀ ਪਿਆਰ ਆ ਤਾਂ ਮੈਂ ਉਹ ਵੀ ਉਤਾਰ ਦੂੰ, ਮੇਰੇ ਸਾਹ ਮੁਹਤਾਜ ਨੇ ਤੇਰੇ।
ਲੋ ਜੀ, ਕਹਿੰਦੀ ਹੈ ਕਿ ਪਿਆਰ ਲਈ ਜੇ ਕੱਪੜੇ ਲਾਹੁਣੇ ਪਏ ਮੈਂ ਉਹ ਵੀ ਉਤਾਰ ਦੂੰ, ਜੇ ਮਾਂ ਪਿਓ ਦੀ ਇੱਜ਼ਤ ਨੂੰ ਭਾਂਡੇ 'ਚ ਵਾੜਨਾ ਪਿਆ ਮੈਂ ਉਹ ਵੀ ਵਾੜ ਦੂੰ, ਜੇ ਕਦੇ ਭੈਣ ਭਰਾਵਾਂ ਨੂੰ ਗੋਲੀ ਦੇ ਕੇ ਮਾਰਨਾ ਪਿਆ ਮੈਂ ਉਹ ਵੀ ਮਾਰ ਦੂੰ। ਕਿਉਂ? ਤੇਰੇ ਵਰਗੇ ਫੁੱਦੂ ਦੇ ਕਰਕੇ। ਇਹ ਕੁੜੀਆਂ ਦੀ ਨਾ ਬਹੁਤ ਸ਼ੁਰੂ ਤੋਂ ਪ੍ਰੋਬਲਮ, ਮੈਨੂੰ ਵੀ ਦੁੱਖ ਹੁੰਦਾ ਇਹ ਚੀਜ਼ਾਂ ਦਾ ਕਿ ਜਿਹੜੇ ਆਪਾਂ ਸਮਾਜ ਦੇ ਵਿੱਚ ਰਹਿ ਰਹੇ ਹਾਂ, ਜੇ ਕੁੜੀਆਂ ਖੁਦ ਇਹੋ ਜਿਹੀਆਂ ਗੱਲਾਂ ਕਰਨਗੀਆਂ ਜਾਂ ਇਹੋ ਜਿਹੀਆਂ ਚੀਜ਼ਾਂ ਨੂੰ ਪ੍ਰਮੋਟ ਕਰਨਗੀਆਂ ਤੇ ਜਿਹੜੀ ਨਿਊ ਜਨਰੇਸ਼ਨ ਆ ਉਹਨੂੰ ਲੱਗੂਗਾ ਕਿ ਸ਼ਾਇਦ ਪਿਆਰ ਬਹੁਤ ਵੱਡੀ ਚੀਜ਼ ਆ। ਪਿਆਰ ਓਨਾ ਚਿਰ ਚੰਗਾ ਜਿੰਨਾ ਤੱਕ ਬਿਸਤਰੇ ਤੇ ਨਹੀਂ ਆਉਂਦਾ। ਤੁਹਾਨੂੰ ਇਹ ਗੱਲ ਸਮਝਣੀ ਪੈਣੀ ਆ। ਜਦੋਂ ਉਹ ਆ ਜਾਂਦਾ, ਗਲੀ ਗਲੀ ਨਿਲਾਮ ਹੁੰਦੇ ਦੇਖਿਆ ਤੁਸੀਂ, ਗਲੀ ਗਲੀ ਵਾਇਰਲ ਹੁੰਦੇ ਦੇਖਿਆ ਉਹ ਪਿਆਰ ਨੂੰ ਤੁਸੀਂ। ਇਹੋ ਜਿਹੀਆਂ ਕਹਿੰਦੀਆਂ ਹੁੰਦੀਆਂ ਕਿ ਮੈਂ ਕੱਪੜੇ ਉਤਾਰ ਦੂੰ, ਇੱਦਾਂ ਕਰ ਦੂੰ, ਉੱਦਾਂ ਕਰ ਦੂੰ। ਜਿੱਦਣ ਕਦੇ ਮੇਰੇ ਸਾਹਮਣੇ ਆ ਗਈ, ਮੇਰਾ ਜੀ ਕੀਤਾ ਮੈਂ ਤੇਰੇ ਚਪੇੜ ਵੀ ਮਾਰ ਦੂੰ, ਕਿਉਂਕਿ ਤੇਰੇ ਘਰਦਿਆਂ ਕੋਲ ਤੇ ਵੱਜੀ ਨਹੀਂ ਤੇਰੇ। ਜੇ ਚੰਗੀ ਸੇਧ ਨਹੀਂ ਨਾ ਦੇ ਸਕਦੇ, ਇਹੋ ਜਿਹੀ ਫੁੱਦੂ ਸ਼ਾਇਰੀ ਨਾ ਬੋਲਿਆ ਕਰੋ। ਲੱਖ ਦੀ ਨਹੀਂ ਕਰੋੜਾਂ ਦੀ ਲਾਹਨਤ ਆ। ਮੈਂ ਤੇਰੀ I D mention ਨਹੀਂ ਕਰਨੀ ਕਿਉਂਕਿ ਨਹੀਂ ਤਾਂ ਫਿਰ ਤੇਰੀ ਮਾਂ ਭੈਣ ਲੋਕਾਂ ਦੀ ਇੱਕ ਕਰਨੀ ਆ, ਪਰ ਦਿਮਾਗ ਤੋਂ ਸੋਚੀ ਕਿ ਤੂੰ ਬੋਲ ਕੀ ਰਹੀ ਆ। ਪਿਆਰ ਕੱਪੜੇ ਲਾਹੁਣਾ ਨਹੀਂ ਹੁੰਦਾ, ਪਿਆਰ ਘਰ ਵਸਾਉਣਾ ਹੁੰਦਾ ਆ, ਤੇ ਉਹ ਵੀ ਕਿਸਮਤ ਨਾਲ ਵਸਦਾ। ਕਈ ਵਾਰੀ ਵਸਿਆ ਵਸੇ ਵੀ ਉੱਜੜ ਜਾਂਦੇ ਆ ਇਹੋ ਜਿਹੀਆਂ ਫੁੱਦੂ ਹਰਕਤਾਂ ਕਰਕੇ।
ਹੋ ਸੇਫ ਸਾਈਡ ਰੱਖਦੀ ਆ, ਚੋਰੀ ਚੋਰੀ ਤੱਕਦੀ ਆ, ਦੁਨੀਆ ਦੇ ਮੂਹਰੇ ਨਹੀਂ ਓ ਆਉਂਦੀ ਆ।
ਮੈਂ ਹਮੇਸ਼ਾ ਕਹਿੰਦਾ ਆ ਕਿ ਜੇ ਕੋਈ ਗਲਤ ਹੁੰਦਾ ਨਾ, ਉੱਤੇ ਬੋਲੋ ਤੁਸੀਂ। ਜੇ ਕੋਈ ਕੁੜੀ ਗਲਤ ਕਰ ਰਹੀ ਉਹਨੂੰ ਤੁਸੀਂ ਸਮਝਾ ਦਿਓ ਕਿ ਨਹੀਂ, ਇਹਦੇ ਨਾਲ ਸਾਡੇ ਪੰਜਾਬ ਦੀ ਸੱਭਿਆਚਾਰ ਨੂੰ ਬਹੁਤ ਜ਼ਿਆਦਾ ਢਾਹ ਲੱਗ ਰਹੀ ਹੈ। ਜੇ ਕਿਸੇ ਦੇ ਨਾਲ ਗਲਤ ਹੋ ਗਿਆ, ਉਹਦਾ ਮਜ਼ਾਕ ਨਾ ਬਣਾਓ, ਠਰਕੀ ਨਾ ਬਣਿਆ ਕਰੋ। ਮੈਨੂੰ ਭੇਜ ਦੇ ਕੋਈ ਆਣ ਕੇ ਸਾਲੇ, ਸੌਰੀ, ਫੁੱਦੂ ਜਿਹੇ ਲੋਕ, ਮੇਰੇ ਕੋਲ ਤੇਰੀ ਵੀਡੀਓ ਹੈਗੀ ਆ। ਐਨੀਵੇ ਮੈਂ ਗੱਲ ਕੁੜੀ ਦਾ ਨਾਂ ਨਹੀਂ ਲੈਣਾ, ਸਮਝਦੇ ਹੋ, ਚੰਗਾ ਨਹੀਂ ਲੱਗਦਾ। ਪਰ ਕਿਸੇ ਕੁੜੀ ਦੀ ਵੀਡੀਓ ਵਾਇਰਲ ਹੋਈ, ਸਾਰੇ ਜਾਣੇ ਲੋਕੀ ਉਹ ਮੇਰੇ ਕੋਲ ਤੇਰੀ ਵੀਡੀਓ ਹੈਗੀ ਆ, ਥੱਲੇ ਉਹਦੇ ਕਮੈਂਟ, ਬਾਈ ਮੈਨੂੰ ਵੀ ਭੇਜ ਦੇ, ਮੈਨੂੰ ਵੀ ਭੇਜ ਦੇ। ਕੋਈ ਕਹਿੰਦਾ ਪੰਜ ਸੌ ਰੁਪਈਆ ਲੱਗਣਾ। ਉਹ ਕੋਈ ਆ ਜਿਹੜੇ ਟੈਲੀਗ੍ਰਾਮ ਦੇ ਗਰੁੱਪ ਗਰੁੱਪ ਚੱਲਦੇ ਆ, ਉਹ ਗਰੁੱਪਾਂ 'ਚ ਪਾਉਣ ਵਾਲਿਓ, ਪਤਾ ਨਹੀਂ ਕਿਹਦੀ ਪੈ ਜਾਣੀ। ਠੀਕ ਆ, ਸੋ ਕਿਸੇ ਦਾ ਮਜ਼ਾਕ ਨਾ ਬਣਾਇਆ ਕਰੋ। ਬਾਕੀ ਉਹ ਵੀ ਕੁੜੀ ਨੂੰ, ਕੁੜੀਆਂ ਸਾਰੀਆਂ ਨੂੰ ਬੇਨਤੀ ਹੈ ਕਿ ਜਿਹੜਾ ਇਨਸਾਨ ਤੁਹਾਡੇ ਨਾਲ ਮੂਮੈਂਟਸ ਕੈਚ ਕਰ ਰਿਹਾ ਨਾ, ਇਹ ਸਾਰੀ ਉਮਰ ਇੱਦਾਂ ਨਹੀਂ ਰਹਿਣੀਆਂ, ਸਾਰੀ ਉਮਰ ਤੁਹਾਡੀ ਬਣੀ ਨਹੀਂ ਰਹਿਣੀ, ਪਤਾ ਨਹੀਂ ਕਿਹੜੇ ਵੇਲੇ ਤੁਹਾਡੀ ਕਿਸੇ ਨਾਲ ਪ੍ਰੋਬਲਮ ਪੈ ਜਾਣੀ ਆ। ਸੋ ਇਹੋ ਜਿਹੀਆਂ ਚੀਜ਼ਾਂ ਨਾ ਕਰਿਆ ਕਰੋ, ਸਮਝਦੇ ਹੋ, ਕਿਉਂਕਿ ਬਾਅਦ 'ਚ ਤੁਹਾਡਾ ਕੁਛ ਨਹੀਂ ਜਾਂਦਾ, ਮਾਂ ਪਿਓ ਭੈਣ ਭਰਾ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿ ਜਾਂਦੇ।
ਨੀ ਭੰਗ ਪਾਣੇ ਖਰਚੇਗੀ।
ਮੈਂ ਜਦੋਂ ਕਿਸੇ ਦੇ ਵੀਡੀਓ ਪਾਉਂਦਾ ਨਾ, ਪਹਿਲਾਂ ਘੱਟੋ ਘੱਟ ਉਹਨੂੰ ਇੱਕ ਵਾਰੀ ਵਾਰਨ ਜ਼ਰੂਰ ਕਰਦਾ ਕਿ ਜੇ ਤੁਸੀਂ ਆਪਣੇ ਆਪ ਨੂੰ ਸਹੀ ਕਰ ਸਕਦੇ ਆ ਤਾਂ ਕਰੋ, ਨਹੀਂ ਤਾਂ ਫਿਰ ਤੁਹਾਡਾ ਤੁਸੀਂ ਫਿਰ ਕਹਿਣਾ ਕਿ ਸਾਡਾ ਜਲੂਸ ਨਿਕਲਦਾ। ਹਮੇਸ਼ਾ ਮੈਂ ਚੁੰਨੀ ਦੀ ਗੱਲ ਕਰਦਾ ਰਹਿੰਦਾ ਨਾ ਕਿ ਇੱਕ ਚੁੰਨੀ ਸਾਡੀ ਇੱਜ਼ਤ ਢੱਕਣ ਲਈ ਬਣੀ ਸੀ, ਨਾ ਕਿ ਉਸ ਨੂੰ ਤਮਾਸ਼ਾ ਬਣਾਇਆ ਜਾਵੇ, ਨਾ ਕਿ ਇੱਕ ਜਿੱਦਾਂ ਕੁੱਤੇ ਦੇ ਗਲ 'ਚ ਪਟਾ ਪਾਇਆ ਹੁੰਦਾ ਉੱਦਾਂ ਇਕੱਲਾ ਪਟਾ ਪਾਇਆ ਜਾਵੇ। ਫਿਰ ਤੁਸੀਂ ਕਹਿ ਦਿੰਦੇ ਕਿ ਤੁਹਾਡੀ ਸੋਚ ਛੋਟੀ ਆ। ਸਾਡੀ ਸੋਚ ਨਹੀਂ ਛੋਟੀ। ਜਦੋਂ ਤੁਸੀਂ ਵੱਡੀਆਂ ਵੱਡੀਆਂ ਚੀਜ਼ਾਂ ਦਿਖਾਓਗੇ ਨਾ ਇੱਦਾਂ ਪਿੱਛੇ ਕਰਕੇ, ਤੇ ਫਿਰ ਉਹ ਸੋਚ ਲੋਕਾਂ ਦੀ ਉੱਧਰ ਨੂੰ ਹੀ ਜਾਣੀ ਆ।
ਸਮਝ ਰਹੇ ਹੋ?
ਤੁਹਾਨੂੰ ਵੀ ਪਤਾ ਕਿ ਤੁਸੀਂ ਕੀ ਕਰਦੇ ਆ, ਤੁਸੀਂ ਕੀ ਟਾਰਗੇਟ ਕਰਦੇ ਆ। ਜਦੋਂ ਚੁੰਨੀ ਪਿੱਛੇ ਲਾ ਕੇ ਜਦੋਂ ਐਂ ਕਰ ਲੈਣਾ ਤਾਂ ਪਤਾ ਤੁਸੀਂ ਕੀ ਦਿਖਾ ਰਹੇ ਆ। ਸੋ ਇਹੋ ਜਿਹੀਆਂ ਕੁੜੀਆਂ ਜਿੰਮ 'ਚ ਵੀ ਜਾਣ ਤੇ ਜਿੰਨੇ ਨਿੱਕੇ ਤੋਂ ਨਿੱਕੇ ਹੋ ਸਕਦੇ ਓਨਾ ਕਰਦੀਆਂ। ਇੰਨਾ ਕੁ ਕੁਝ ਕੁ ਕੁੜੀਆਂ ਕਰਕੇ ਜਿਹੜੀਆਂ ਚੰਗੀਆਂ ਕੁੜੀਆਂ ਉਹ ਵੀ ਉਹਨਾਂ ਦਾ ਵੀ ਜਿਉਣਾ ਮੁਸ਼ਕਲ ਹੋਇਆ ਪਿਆ। ਉਹ ਵੀ ਇੱਕ ਨੋਰਮਲ ਪ੍ਰੋਫਾਈਲ ਬਣਾ ਕੇ ਆਪਣੀ ਵੀਡੀਓ ਨਹੀਂ ਪਾ ਸਕਦੀਆਂ। ਕਿਉਂ? ਕਿਉਂਕਿ ਹਰੇਕ ਬੰਦੇ ਦੀ ਸੋਚ ਕੁੜੀਆਂ ਨੂੰ ਵੇਖ ਕੇ ਇੱਦਾਂ ਦੀ ਹੋ ਜਾਂਦੀ ਕਿ ਇਹ ਗੰਦ ਹੀ ਪਾਉਣ ਆਈਆਂ। ਸੋ ਸੋਚ ਸਾਡੀ ਮਾੜੀ ਨਹੀਂ, ਤੁਸੀਂ ਆਪਣੇ ਆਪ ਨੂੰ ਸੁਧਾਰੋ ਪਹਿਲਾਂ। ਪੰਜਾਬ ਦਾ ਕਲਚਰ, ਪੰਜਾਬ ਇੱਕ ਸੱਭਿਆਚਾਰ ਕਲਚਰ ਸੀ, ਤੁਸੀਂ ਬੇੜਾ ਗਰਕ ਕਰਤਾ ਲਾਈਕ ਕਮੈਂਟਾਂ ਕਰਕੇ।
ਸਿਰ ਉੱਤੇ ਮੇਰੇ ਤਾਜ ਹੈ, ਮੇਰੀ ਦਸਤਾਰ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਆ, ਤੇ ਪਿੱਛੇ ਮੇਰੇ ਗਾਊਨ ਨੂੰ ਫੜ ਕੇ।
ਹਾਂ, ਹੋਰ ਕੋਈ ਦੱਸ ਜੱਟਾ ਗੱਲਬਾਤ ਖਾਸ ਵੇ, ਯਾਦਗਾਰੀ ਮੈਰਿਜ ਬਣਾਉਣੀ ਇਤਿਹਾਸ ਵੇ।
ਬਹੁਤ ਵਧੀਆ ਲੱਗ ਰਿਹਾ। ਪ੍ਰਾਊਡ ਡੈਡ ਕਿਤੇ ਵੇਖਦਾ ਹੋਊਗਾ ਤੁਹਾਡੀ ਵੀਡੀਓ ਆ ਜਿਹੜੀ, ਪ੍ਰਾਊਡ ਬ੍ਰਦਰ, ਪ੍ਰਾਊਡ ਮਾਪੇ ਜਿਹੜੇ ਕਹਿੰਦੇ ਹੋਣੇ ਕਾਸ਼ ਨਾ ਜੰਮਦੇ ਇਹਨੂੰ। ਧੀਆਂ ਅਤੇ ਧਰੀਕਾਂ ਰੌਣਕ ਹੁੰਦੀ ਵਿਹੜੇ ਦੀ, ਇੱਜ਼ਤ ਹੁੰਦੀ ਆ। ਤੇ ਪਰ ਜਦੋਂ ਤੁਹਾਡੇ ਵਰਗੀ ਧੀ ਜੰਮ ਪੈਂਦੀ ਆ ਤੇ ਜਿਹੜੀਆਂ ਚੰਗੀਆਂ ਧੀਆਂ ਜਿਹੜੀਆਂ ਨਾਂ ਰੋਸ਼ਨ ਕਰਦੀਆਂ ਆਪਣੇ ਮਾਂ ਪਿਓ ਦਾ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਹੋ ਜਿਹੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਤੁਹਾਡੇ ਵਰਗੀਆਂ ਗੰਦ ਪਾਉਂਦੀਆਂ। ਜਿੰਨੀ ਲਾਹਨਤ ਪਾਈ ਜਾਵੇ ਓਨੀ ਥੋੜ੍ਹੀ ਆ ਤੁਹਾਡੇ ਲਈ। ਸੋ ਮੈਂ ਤਾਂ ਇਹੀ ਕਹੂੰਗਾ, ਲੱਖ ਦੀ ਲਾਹਨਤ।
ਦੀ ਹੋ ਤੇ ਡਿੱਗੀ ਮੁਟਿਆਰੇ, ਉਹ ਟੌਰ ਵੇਖ ਰਜਵਾੜੇ ਸਰਦਾਰ ਦੀ।
ਆ ਪਲਾਜੋ ਵਾਲੇ ਨਵੇਂ ਹੀ ਆ ਗਏ। ਮੈਂ ਇਕੱਲਾ ਕੁੜੀਆਂ ਦੇ ਬਾਰੇ ਕੀ ਕਹਿਣਾ, ਅੱਜ ਕੱਲ੍ਹ ਮੁੰਡਿਆਂ ਦੇ ਵੀ ਬੜੇ ਮਾੜੇ ਹਾਲ ਆ,
ਯਾਰ, ਪਿੰਡ 'ਚ ਆਪਾਂ ਦੋਵਾਂ ਗੱਲਾਂ ਬੜੀਆਂ ਹੁੰਦੀਆਂ ਹੁਣ।
ਉਹ ਸਾਲਿਆ, ਸਾਰਾ ਪਿੰਡ ਛੱਡ ਕੇ ਆਪਾਂ ਇਕੱਠੇ ਹੁੰਦੇ ਆ। ਸਮਝਿਆ ਕਰ, ਮੱਚਦੇ ਆ ਸਾਲੇ।
ਕਿਉਂਕਿ ਇਹਨਾਂ ਨੇ ਵੀ ਲੋਕਾਂ ਨੂੰ ਭੰਬਲ ਭੂਸੇ 'ਚ ਪਾਇਆ ਹੋਇਆ, ਇਹਨਾਂ ਨੇ ਵੀ ਲੋਕਾਂ ਨੂੰ ਪਾਗਲ ਕੀਤਾ ਹੋਇਆ। ਨਿਆਣੀਆਂ ਨਿਆਣੀਆਂ ਕੁੜੀਆਂ ਇਹਨਾਂ ਦੀਆਂ ਪੋਸਟਾਂ ਪਾਈ ਫਿਰਦੀਆਂ, ਲਵ you love you. ਉਹ ਯਾਰ ਮੈਨੂੰ ਤਾਂ ਸਮਝ ਨਹੀਂ ਆਉਂਦੀ ਛੋਟੀਆਂ ਛੋਟੀਆਂ ਕੁੜੀਆਂ ਦੀ, ਆਹ ਜਿਹੜੇ ਨਿੱਬਾ ਨਿੱਬੀ ਜੇ ਉਹ ਇਹਨਾਂ ਦਾ ਕੁਝ ਨਹੀਂ ਜਾਣਾ। ਬਾਕੀ ਤੁਹਾਨੂੰ ਗੰਦ ਵੇਖਣ ਦੀ ਆਦਤ ਪਈ ਹੋਈ ਆ, ਚੰਗੀ ਚੀਜ਼ ਨੂੰ ਤੁਸੀਂ ਸਪੋਰਟ ਨਹੀਂ ਕਰਦੇ ਤੇ ਵੇਖਦੇ ਕੀ ਆ ਸਾਰਾ ਦਿਨ ਗੰਦ।
ਫਰੈਂਡ ਰਹੀ ਹੈ?
ਮੇਰੀ ਬਥੇਰੀਆਂ ਗਰਲਫ੍ਰੈਂਡ ਰਹੀਆਂ ਨੇ।
देखा आपने लापरवाही का नतीजा है।
ਬਾਈ, ਵੀਡੀਓ ਕਾਹਤੋਂ ਘੱਟ ਕਰਦਾ? ਵੀਡੀਓ ਪਾਇਆ ਕਰ ਰੋਜ਼ ਰੋਜ਼, ਹਨਾ। ਪਹਿਲੀ ਗੱਲ, ਤੁਸੀਂ ਲੋਕ ਜਿਹੜੇ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਸੁਧਰਨ ਵਾਲਿਆਂ ਚੋਂ ਹੈ ਹੀ ਨਹੀਂ, ਕਿਉਂਕਿ ਮੈਨੂੰ ਇੱਥੇ ਆਣ ਕੇ ਕਮੈਂਟ 'ਚ ਪਹਿਲਾਂ ਕਹਿ ਦਿੰਦੇ ਕਿ ਯਾਰ ਬਹੁਤ ਗਲਤ ਹੋ ਰਿਹਾ ਉੱਦਾਂ। ਦੂਜੀ ਉਹੀ ਠਰਕ ਵੀਡੀਓ ਵਾਲੀ 'ਚ ਜਾ ਕੇ ਠਰਕ ਭੋਰਨ ਦੇ ਹੁੰਦੇ ਆ। ਡਬਲ ਸਟੈਂਡਰਡ ਨਾ ਰੱਖੋ। ਦੂਜੀ ਗੱਲ, ਮੈਂ ਗਾਣਾ ਕੀਤਾ ਸੀ ਇੱਕ, ਹੈਲੋ ਬਾਪੂ ਪਰਦੇਸੋਂ ਮੈਂ ਤੇਰੀ ਧੀ ਬੋਲਦੀ ਹਾਂ, ਕਿੰਨਿਆਂ ਕੁ ਨੇ ਸੁਣਿਆ? ਪਰਸੋਂ ਮੇਰਾ ਇੱਕ ਗਾਣਾ ਹੋਰ ਸੀ, ਮੈਂ ਉੱਤੇ ਰੀਲ ਪਾਤੀ ਆਪਣੇ ਗਾਣੇ ਤੇ ਕਿ ਮੈਨੂੰ ਮੇਰੀਆਂ ਸਹੇਲੀਆਂ ਨੇ ਦੱਸਿਆ ਤੇਰੇ ਵਾਲਾ ਖਾਂਦਾ ਕਾਲਾ ਮਾਲ ਵੇ। ਇੱਕ ਸੈਕਿੰਡ ਲਾਇਆ ਤੁਸੀਂ ਗਦਾਰ ਕਹਿਣ ਲੱਗਿਆ, ਜਦ ਕਿ ਉਹ ਕੁੜੀ ਕਹਿ ਰਹੀ ਹੈ ਕਿ ਮੈਨੂੰ ਮੇਰੀਆਂ ਸਹੇਲੀਆਂ ਨੇ ਮਿਹਣਾ ਮਾਰਿਆ ਕਿ ਤੇਰੇ ਵਾਲਾ ਕਾਲਾ ਮਾਲ ਖਾਂਦਾ। ਮੈਂ ਇਹ ਨਹੀਂ ਕਿਹਾ ਕਿ ਕਾਲਾ ਮਾਲ ਲੈ ਕੇ ਆਓ ਤੇ ਖਾਓ। ਬਾਕੀ ਫਿਰ ਵੀ ਤੁਹਾਡੀ ਇਨਫੋਰਮੇਸ਼ਨ ਲਈ ਦੱਸ ਦਵਾਂ, ਅੱਸੀ ਪਰਸੈਂਟ ਦਵਾਈਆਂ ਦੇ ਵਿੱਚ ਓਪੀਅਮ ਪੈਂਦਾ। ਬਾਕੀ ਕਾਲੇ ਮਾਲ ਦੀ ਇੱਕ ਪਾਸੇ ਤੁਸੀਂ ਖੇਤੀ ਮੰਗਦੇ ਆ ਕਿ ਪੰਜਾਬ ਵਿੱਚ ਖੇਤੀ ਹੋਣੀ ਚਾਹੀਦੀ ਆ ਤਾਂ ਜੋ ਚਿੱਟੇ ਤੋਂ ਲੋਕ ਬਚ ਜਾਣ। ਡਬਲ ਸਟੈਂਡਰਡ ਤੁਹਾਡਾ ਆ, ਮੇਰਾ ਨਹੀਂ। ਬਾਕੀ ਆਪਣੀ ਜ਼ਮੀਰ ਦੀ ਆਵਾਜ਼ ਸੁਣ ਕੇ ਮੈਂ ਆਪਣੇ ਪੰਜਾਬ ਲਈ ਕੰਮ ਕਰ ਰਿਹਾ। ਮਿਊਜ਼ਿਕ ਮੇਰਾ ਪੈਸ਼ਨ ਆ, ਉਹ ਮੇਰਾ ਪਹਿਲਾ ਕਿੱਤਾ ਆ। ਦੱਸੋ ਹਾਂ, ਕਿਹੜਾ ਕਲਾਕਾਰ ਐਦਾਂ ਬੋਲਦਾ ਆਣ ਕੇ? ਉਹਨਾਂ ਨੂੰ ਤਾਂ ਰੀਲਾਂ ਬਣਨੀਆਂ ਚਾਹੀਦੀਆਂ, ਉਹਨਾਂ ਦੇ ਗਾਣੇ ਤੇ ਜਿਵੇਂ ਦੀ ਮਰਜ਼ੀ ਰੀਲ ਬਣੇ। ਜੇ ਕੋਈ ਚੰਗਾ ਕੰਮ ਕਰਦਾ ਨਾ, ਤੇ ਜੇ ਕੋਈ ਉੱਦਾਂ ਦੀ ਇੱਕ ਵੀ ਚੀਜ਼ ਆਏ, ਤੁਸੀਂ ਮਿੰਟ ਲਾਉਂਦੇ ਗਦਾਰ ਕਹਿਣ ਲੱਗਿਆ। ਸੋ ਮੈਂ ਨਹੀਂ ਦਿਲ ਕਰਦਾ, ਕਿੰਨਾ ਲੋਕਾਂ ਲਈ ਕਰਨਾ। ਸਤਿ ਸ਼੍ਰੀ ਅਕਾਲ।